ਭਾਈ ਸੱਤੇ ਬਲਵੰਡ ਨੇ ਨਿੰਦਿਆ ਕੀਤੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ, ਅਪਸ਼ਬਦ ਬੋਲੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕਿਹਾ, ਜਿਹੜੀ ਜ਼ੁਬਾਨ ਦੇ ਨਾਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਨਿੰਦਿਆ ਕੀਤੀ, ਇਹਦੇ 'ਚ ਕੋਹੜ ਚੱਲੇਗਾ, ਕੋਹੜ, ਤੁਹਾਡਾ ਸਰੀਰ ਕੋਹੜੀ ਹੋ ਜਾਏਗਾ। ਸਾਧ ਸੰਗਤ, ਮਹਾਰਾਜ ਨੇ ਕਿਹਾ, ਤੁਹਾਨੂੰ ਕੋਈ ਬਖਸ਼ੇਗਾ ਨਹੀਂ, ਨਾ ਹੀ ਤੁਹਾਨੂੰ ਕੋਈ ਬਖਸ਼ਾਉਣ ਆਵੇ। ਮਹਾਰਾਜ ਨੇ ਸਿੱਖਾਂ ਨੂੰ ਵੀ ਹਦਾਇਤ ਕੀਤੀ। ਤੇ ਜਦੋਂ ਭਾਈ ਲੱਧਾ ਜੀ ਨੇ ਵੱਡਾ ਪਰਉਪਕਾਰ ਕੀਤਾ, ਭਾਈ ਸੱਤੇ ਬਲਵੰਡ ਨੂੰ ਲੈ ਕੇ ਆਏ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਅੰਦਰ। ਮਹਾਰਾਜ ਨੇ ਕਿਹਾ, ਜਿਹੜੀ ਜ਼ੁਬਾਨ ਦੇ ਨਾਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਨਿੰਦਿਆ ਕੀਤੀ ਹੈ, ਉਸੇ ਜ਼ੁਬਾਨ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਸਿਫਤਾਂ ਕਰੋ, ਵਡਿਆਈਆਂ ਕਰੋ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਦਰ ਦੀਆਂ ਵਡਿਆਈਆਂ ਕੀਤੀਆਂ, ਭਾਈ ਸੱਤੇ ਤੇ ਬਲਵੰਡ ਦਾ ਕੋਹੜ ਦੂਰ ਹੋ ਗਿਆ। ਸਾਧ ਸੰਗਤ, ਅੱਜ ਵੀ ਉਸ ਭਾਈ ਸੱਤੇ ਤੇ ਬਲਵੰਡ ਦੀ ਉਚਾਰੀ ਹੋਈ ਬਾਣੀ ਰਾਮਕਲੀ ਕੀ ਵਾਰ ਨੂੰ ਜਦੋਂ ਕੋਈ ਸਿੱਖ ਪੜ੍ਹਦਾ ਹੈ, ਪੜ੍ਹਨ ਵਾਲਾ ਪ੍ਰੇਮੀ ਪੜ੍ਹਦਾ ਹੈ, ਉਹਦੇ ਵੱਡੇ ਵੱਡੇ ਕੋਹੜ ਦੂਰ ਹੋ ਜਾਂਦੇ ਨੇ, ਉਹਦੇ ਵੱਡੇ ਵੱਡੇ ਪਾਪ ਖਤਮ ਹੋ ਜਾਂਦੇ ਨੇ, ਉਸ ਦੇ ਵੱਡੇ ਵੱਡੇ ਦਲਿੱਦਰ ਖਤਮ ਹੋ ਜਾਂਦੇ ਨੇ। ਅੱਜ ਵੀ ਪ੍ਰੇਮ ਦੇ ਨਾਲ ਭਾਈ ਸੱਤੇ ਤੇ ਬਲਵੰਡ ਦੀ ਉਚਾਰੀ ਹੋਈ ਰਾਮਕਲੀ ਕੀ ਵਾਰ ਦੀ ਬਾਣੀ ਜੇ ਕੋਈ ਪ੍ਰੇਮ ਤੇ ਭਾਵਨਾ ਦੇ ਨਾਲ ਪੜ੍ਹਦਾ ਹੈ।